ਫਗਵਾੜਾ ਦੇ ਬਲਾਕ ਚਾਚੋਕੀ ਵਿਖੇ ਆਂਗਣਵਾੜੀ ਵਰਕਰਾਂ ਵੱਲੋਂ ਰੋਸ ਪ੍ਰਦਰਸ਼ਨ ਕਰਦਿਆਂ ਸਰਕਾਰ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ ਗਈ। ਇਸ ਮੌਕੇ ਪ੍ਰਦਰਸ਼ਨਕਾਰੀਆਂ ਨੇ ਦੱਸਿਆ ਕਿ ਇਹ ਪ੍ਰਦਰਸ਼ਨ ਪੋਸ਼ਣ ਟਰੈਕਰ ਦੀ ਰਜਿਸਟ੍ਰੇਸ਼ਨ ਨੂੰ ਲੈ ਕੇ ਕੀਤਾ ਗਿਆ ਹੈ। ਉਨ੍ਹਾਂ ਆਖਿਆ ਕਿ ਜਦੋਂ ਉਹ ਇਸ ਐਪ 'ਚ ਆਪਣਾ ਡਾਟਾ ਅਪਲੋਡ ਕਰਦੇ ਹਨ ਤਾਂ ਲਾਭਪਾਤਰੀਆਂ ਦਾ ਡਾਟਾ ਲੀਕ ਹੋ ਜਾਂਦਾ ਹੈ, ਜਿਸ ਨਾਲ ਲਾਭਪਾਤਰੀਆਂ ਦੇ ਪੈਸੇ ਅਕਾਊਂਟ ਵਿੱਚੋਂ ਨਿਕਲ ਜਾਂਦੇ ਨੇ। ਉਨ੍ਹਾਂ ਦੋਸ਼ ਲਗਾਇਆ ਕਿ ਇਹ ਸਭ ਸਰਕਾਰ ਦੀ ਸ਼ਹਿ ਤੇ ਹੀ ਹੋ ਰਿਹਾ ਹੈ, ਜਿਸ ਨੂੰ ਲੈ ਕੇ ਉਨ੍ਹਾਂ ਵੱਲੋਂ ਮੰਗ ਪੱਤਰ ਵੀ ਦਿੱਤੇ ਜਾ ਚੁੱਕੇ ਨੇ, ਪਰ ਕੋਈ ਵੀ ਕਾਰਵਾਈ ਨਹੀਂ ਹੋਈ।
ਆਂਗਣਵਾੜੀ ਦੇ ਵਿੱਚ ਇੱਕ ਪੋਸ਼ਣ ਟਰੈਕਰ ਨਾਂ ਦੀ ਐਪ ਆ, ਜਿਹਦੇ ਉੱਪਰ ਆਂਗਣਵਾੜੀ ਸੈਂਟਰ ਦੇ ਵਿੱਚ ਜਿਹੜੇ ਛੋਟੇ ਬੱਚੇ ਆਉਂਦੇ ਨੇ, ਪ੍ਰੈਗਨੈਂਟ ਲੇਡੀ ਆ ਜਾਂ ਨਰਸਿੰਗ ਮਦਰ ਆ, ਉਹਨਾਂ ਦੀ ਰਜਿਸਟ੍ਰੇਸ਼ਨ ਹੁੰਦੀ ਆ ਤੇ ਉਹਦੇ ਉੱਪਰ ਜਿਹੜਾ ਸਾਰਾ ਡਾਟਾ ਚੜਾਇਆ ਜਾਂਦਾ। ਜਿਹੜੀ ਆ ਬੱਚਿਆਂ ਨੂੰ ਜਿਹੜਾ ਰਾਸ਼ਨ ਵੀ ਆ, ਉਹ ਆਨਲਾਈਨ ਪ੍ਰਕਿਰਿਆ ਤੋਂ ਬਾਅਦ ਜਿਹੜਾ ਰਾਸ਼ਨ ਦਿੱਤਾ ਜਾਂਦਾ ਆ। ਸਰਕਾਰ ਨੇ ਇੱਕ ਪਾਸੇ ਗੱਲ ਕੀਤੀ ਵੀ ਜਿਹੜੀ ਧਾਂਦਲੇਬਾਜ਼ੀ ਨੂੰ ਖਤਮ ਕਰਨ ਦੇ ਲਈ ਇੱਕ FRS ਨਾਮ ਦਾ ਫਾਰਮੂਲਾ ਬਣਾਇਆ। ਜੇ ਧਾਂਦਲੇਬਾਜ਼ੀ ਸਰਕਾਰ ਨੇ ਆਂਗਣਵਾੜੀ ਸੈਂਟਰ ਜਾਂ ਆਂਗਣਵਾੜੀ ਵਰਕਰਾਂ ਦੀ ਧਾਂਦਲੇਬਾਜ਼ੀ ਕੀ ਖਤਮ ਕਰਨੀ ਆ, ਆਪਣੀ ਧਾਂਦਲੇਬਾਜ਼ੀ ਨੂੰ ਇਹਨਾਂ ਨੇ ਵਾਧਾ ਦਿੱਤਾ, ਕਿਉਂਕਿ ਇਹਦੇ ਨਾਲ ਜਦੋਂ ਡਾਟਾ ਅਸੀਂ ਚੜਾਉਂਦੇ ਉਹਦੇ ਉੱਪਰ ਤੇ ਡਾਟਾ ਲੀਕ ਹੋ ਰਿਹਾ, ਬੜੇ ਹੀ ਤਰੀਕੇ ਦੇ ਨਾਲ ਲਾਭਪਾਤਰੀਆਂ ਨੂੰ ਜਿਹੜੇ ਆ ਉਹ ਫੋਨ ਆ ਰਹੇ ਨੇ ਤੇ ਜਿਹਦੇ ਕਰਕੇ ਅੱਜ ਇੱਥੇ ਦੇ ਸਰਕਲ ਦੇ ਤਿੰਨ ਆਂਗਣਵਾੜੀ ਸੈਂਟਰ ਦੇ ਵਿੱਚ ਲਾਭਪਾਤਰੀਆਂ ਜਿਹੜੇ ਆ ਉਹਨਾਂ ਦੇ ਅਕਾਊਂਟਾਂ ਦੇ ਵਿੱਚੋਂ ਪੈਸੇ ਨਿਕਲ ਗਏ। ਉਹ ਬੜੀ ਚਲਾਕੀ ਦੇ ਨਾਲ ਆਂਗਣਵਾੜੀ ਸੈਂਟਰ ਦਾ ਨਾਂ ਲੈਂਦੇ ਨੇ, ਉਸ ਜਿਹੜਾ ਲਾਭਪਾਤਰੀ ਉਹਨੂੰ ਭਰੋਸੇ ਵਿੱਚ ਲੈਂਦੇ ਨੇ, ਪੂਰੀ ਡਿਟੇਲ ਦਿੰਦੇ ਨੇ, ਵਰਕਰ ਦਾ ਨਾਮ ਲੈਂਦੇ ਨੇ, ਉਹਨਾਂ ਦੇ ਰਿਲੇਟਿਵ ਦਾ ਨਾਮ ਦਿੰਦੇ, ਆਧਾਰ ਕਾਰਡ ਦੇ ਨੰਬਰ ਦਿੰਦੇ ਨੇ ਤੇ ਉਸ ਤੋਂ ਬਾਅਦ ਜਿਹੜਾ ਉਹ ਬਿਲਕੁਲ ਭਰੋਸੇ 'ਚ ਲੈ ਕੇ ਲਾਭਪਾਤਰੀ ਜਿਹੜਾ ਉਹਨਾਂ ਨੂੰ ਆਪਣਾ OTP share ਕਰਦਾ, ਜਿਸ ਤੋਂ ਬਾਅਦ ਜਿਹੜੇ ਉਹ ਪੈਸੇ ਨਿਕਲਦੇ ਨੇ। ਇੱਥੋਂ ਸਾਫ਼ ਸਾਬਤ ਹੁੰਦਾ ਕਿ ਸਰਕਾਰ ਆਂਗਣਵਾੜੀ ਸੈਂਟਰ ਦੀ ਧਾਂਦਲੇਬਾਜ਼ੀ ਨਹੀਂ, ਆਪਣੀ ਧਾਂਦਲੇਬਾਜ਼ੀ ਨੂੰ ਬੜਾਵਾ ਦੇ ਰਹੀ ਆ। ਸਰਕਾਰ ਵੀ, ਅਸੀਂ ਬਹੁਤ ਵਾਰੀ ਜਿਹੜੇ ਮੰਗ ਪੱਤਰ ਦਿੱਤੇ, ਬਹੁਤ ਵਾਰੀ ਆਪਣੇ ਡਿਪਾਰਟਮੈਂਟ ਦੇ ਨਾਲ ਵੀ ਇਹਦੇ ਬਾਰੇ ਗੱਲਬਾਤ ਕੀਤੀ ਕਿ ਜਿਹੜਾ ਇਹ ਉਦੋਂ ਫਿਲਹਾਲ ਕੱਲੀਆਂ ਜਿਹੜੀਆਂ ਸਕੈਮ ਕਾਲਸ ਹੀ ਆਉਂਦੀਆਂ ਸੀ, ਫਰਾਡ ਕਾਲਸ ਆਉਂਦੀਆਂ ਸੀ, ਪਰ ਜਿਹੜਾ ਅੱਜ ਜਿਹੜਾ ਵਿਸ਼ਾ ਆ, ਜਿਹੜਾ ਅੱਜ ਇਹ ਇਸ ਗੱਲ ਦੇ ਵਿੱਚ ਵਾਧਾ ਹੋ ਗਿਆ ਕਿ ਲਾਭਪਾਤਰੀਆਂ ਦਾ ਪੈਸਿਆਂ ਦਾ ਨੁਕਸਾਨ ਹੋ ਗਿਆ।
ਕਿੰਨੇ ਵਿਅਕਤੀਆਂ ਦੇ?
ਸਾਡੀ ਫਿਲਹਾਲ ਅਸੀਂ ਜਿਹੜਾ ਆ ਉਹ ਕੰਪਲੀਟ ਕਰਵਾ ਦਿੱਤੀ ਆ ਤੇ ਆਨਲਾਈਨ ਜਿਹੜੇ ਸਾਈਬਰ ਕ੍ਰਾਈਮ ਦੇ ਵਿੱਚ ਇਹਦੀ ਰਿਪੋਰਟ ਕਰਾਵਾਂਗੇ।
ਉਧਰ ਮਹੱਲਾ ਓਂਕਾਰ ਨਗਰ ਦੇ ਰਹਿਣ ਵਾਲੇ ਪੀੜਤ ਵਿਅਕਤੀ ਨੇ ਦੱਸਿਆ ਕਿ ਉਹਨਾਂ ਨੂੰ ਆਂਗਣਵਾੜੀ ਸੈਂਟਰ ਤੋਂ ਕਾਲ ਆਈ ਸੀ, ਜਿਸ ਵਿੱਚ ਦੱਸਿਆ ਗਿਆ ਕਿ ਉਹਨਾਂ ਦੇ ਅਕਾਊਂਟ ਵਿੱਚ 11,000 ਰੁਪਏ ਦੀ ਪੇਮੈਂਟ ਆਈ ਹੈ, ਜਿਸ ਤੋਂ ਬਾਅਦ ਜਦੋਂ ਉਹਨਾਂ ਨੇ ਆਪਣਾ ATM number ਦਿੱਤਾ ਤਾਂ ਉਹਨਾਂ ਦੀ ਉਹ ਸਾਰੀ ਪੇਮੈਂਟ ਤੋਂ ਇਲਾਵਾ ਪੂਰੀ ਤਨਖਾਹ ਵੀ ਕੱਟ ਲਈ ਗਈ, ਜਿਸ ਬਾਰੇ ਉਹਨਾਂ ਆਂਗਣਵਾੜੀ ਸੈਂਟਰ ਦੀ ਇੰਚਾਰਜ ਨੂੰ ਸੂਚਨਾ ਦੇ ਦਿੱਤੀ ਹੈ। ਉਹਨਾਂ ਸਰਕਾਰ ਪਾਸੋਂ ਮੰਗ ਕੀਤੀ ਕਿ ਇਹੋ ਜਿਹੇ ਧਾਂਦਲੀ ਕਰਨ ਵਾਲੇ ਦੋਸ਼ੀਆਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਮਾਮਲਾ ਆਂਗਣਵਾੜੀ ਤੋਂ ਫੋਨ ਆਇਆ ਸੀਗਾ ਜੀ ਘਰੇ, ਤੇ ਮੇਰੀ ਸੋਨੀਆ ਦੇਵੀ ਘਰ ਵਾਲੀ ਦਾ ਨਾਮ ਆ ਜੀ, ਤੇ ਉਹਨਾਂ ਨੂੰ ਫੋਨ ਆਇਆ ਕਿ ਤੁਹਾਡੀ ਪੇਮੈਂਟ 11,000 ਰੁਪਈਆ ਆਈ ਆ, ਬੇਟੇ ਦੇ ਨਾਂ ਤੇ 7000 ਰੁਪਈਆ ਤੇ ਘਰ ਵਾਲੀ ਦੇ ਨਾਂ ਤੇ 5000 ਰੁਪਈਆ। ਉਹਨਾਂ ਨੇ ਕੀ ਕੀਤਾ, ਪਹਿਲਾਂ 5000 ਰੁਪਈਆ ਪੇਮੈਂਟ ਕਰ ਦਿੱਤੀ ਸਾਡੇ ਫੋਨ ਤੇ, ਫਿਰ ਮੁੜ ਕੇ ਕਹਿੰਦੇ ਕਿ ਤੁਸੀਂ ਪੇਮੈਂਟ ਆਨਲਾਈਨ ਜਾ ਨਹੀਂ ਰਹੀ ਆ, ਤੁਸੀਂ ਆਪਣਾ ATM number ਦੇ ਦਿਓ। ATM ਦਾ ਨੰਬਰ ਲਿਆ ਜੀ ਉਹਨਾਂ ਨੇ, ਤੇ ਉਸ ਤੋਂ ਬਾਅਦ ਜਿਹੜੇ ਪੇਮੈਂਟ ਮੇਰੀ ਸੈਲਰੀ ਆਈ ਸੀ ਉਹ ਵੀ ਉਹਨਾਂ ਨੇ ਕੱਢ ਲਈ ਵੀ ਆ।
7000 ਰੁਪਇਆ ਮੇਰਾ ਕੱਢਿਆ ਗਿਆ ਉਹਦੇ ATM।
ਕਿੱਥੇ ਦੇ ਰਹਿਣ ਵਾਲੇ ਆ?
ਮੈਂ ਓਮਕਾਰ ਨਗਰ ਗਲੀ ਨੰਬਰ 11 'ਚ ਰਹਿੰਦਾ ਜੀ।
ਤੇ ਪਹਿਲੋਂ ਵੀ ਤੁਹਾਨੂੰ ਕੋਈ ਫੋਨ ਵਗੈਰਾ ਆਏ?
ਪਹਿਲਾਂ ਕਦੀ ਨਹੀਂ ਆਇਆ ਜੀ, ਐਤਕੀ ਆਇਆ ਬਸ।
ਟੋਟਲ ਅਮਾਉਂਟ ਕਿੰਨੀ ਨਿਕਲੀ ਤੁਹਾਡੀ?
ਮੇਰੀ 7000 ਰੁਪਇਆ ਨਿਕਲੀ।
7000 ਜਾਂ ਅਧਿਕਾਰੀ ਨਾਲ?
ਮੈਂ ਬਸ ਆਪਣੇ ਆਂਗਣਵਾੜੀ ਮੈਡਮ ਨੂੰ, ਜਿਹੜੀ ਊਸ਼ਾ ਮੈਮ ਆ, ਉਹਨਾਂ ਨਾਲ ਗੱਲ ਕੀਤੀ ਸੀ। ਉਹਨਾਂ ਨੂੰ ਜਾ ਕੇ ਪਹਿਲਾਂ ਕੱਲ ਸ਼ਾਮ ਨੂੰ ਦੱਸਿਆ, ਕੱਲ ਸ਼ਾਮ ਨੂੰ ਨਿਕਲਿਆ 5 ਵਜੇ। ਉਹਨਾਂ ਨੂੰ ਜਾ ਕੇ ਦੱਸਿਆ ਜੀ ਤੇ
ਤੁਹਾਨੂੰ ਕੀ ਲੱਗਦਾ ਹੈ, ਫਰੋਡ ਹੋਇਆ ਜਾਂ ਕਿੱਦਾਂ?
ਫਰਾਡ ਹੀ ਹੋਇਆ ਸਰ ਜੀ। ਉਹ ਕਹਿੰਦੇ ਸਾਡੇ ਕੋਲ ਤਾਂ ਕੋਈ ਇਹਦੀ ਕੰਪਨਸੇਸ਼ਨ ਹੈ ਨਹੀਂ।
ਤੇ ਤੁਸੀਂ